ਵਾਹਿਗੁਰੂ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਜਿੱਥੇ ਇਸ ਪਰਿਵਾਰ ਦੇ ਬਾਬਾ ਧਰਮ ਸਿੰਘ ਜੀ ਦੇ ਭੁਝੰਗੀ ਸਿੰਘ, ਪਰਮਵੀਰ ਸਿੰਘ ਜੀ ਤੇ ਉਹਨਾਂ ਨੂੰ ਚਾਹੁਣ ਵਾਲੇ ਸਾਰੇ ਜਿੰਨੇ ਵੀ ਸਾਡੇ ਪੰਥ ਦੇ ਮਹਾਨ ਵਿਦਵਾਨ ਨੇ, ਮੈਂ ਦੇਖ ਰਿਹਾ ਬਾਬਾ ਜੀ ਸੱਚਖੰਡ ਵਾਸੀ ਬਾਬਾ ਧਰਮ ਸਿੰਘ ਜੀ ਹੋਰਾਂ ਦੇ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਹਨਾਂ ਦਾ ਸਤਿਕਾਰ। ਤੇ ਜਿੱਥੇ ਸਾਡੇ ਨਿਹੰਗ ਸਿੰਘ, ਕਿਉਂਕਿ ਬਾਬਾ ਜੀ ਸੱਚਖੰਡ ਵਾਸੀ ਬਾਬਾ ਧਰਮ ਸਿੰਘ ਜੀ ਜਿੱਥੇ ਬੁੱਢਾ ਦਲ ਦੇ ਅੰਮ੍ਰਿਤਧਾਰੀ ਸੀ, ਤੇ ਉੱਥੇ ਉਹਨਾਂ ਨੇ ਜਿਹੜੇ ਸਾਰਿਆਂ ਦੇ ਨਾਲ ਪ੍ਰੇਮ ਪਿਆਰ ਬਣਾਇਆ, ਤੇ ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ, ਤੇ ਬਾਬਾ ਜੀ ਰਾਜਪੁਰੇ ਤੋਂ ਆਏ ਨੇ, ਬੁੱਢਾ ਦਲ ਦੇ ਹੀ ਬਾਬਾ ਸੁੱਚਾ ਸਿੰਘ ਹੋਰਾਂ ਦੇ ਭੁਝੰਗੀ ਨੇ, ਤੇ ਨਾਲ ਜਿੰਨੇ ਵੀ ਵਿਦਵਾਨ ਨੇ, ਤੇ ਸਾਡੇ ਮੁਸਲਮਾਨ ਭਰਾ ਵੀ, ਤੇ ਨਾਲ ਹੀ ਬਾਬਾ ਹਰਜੀਤ ਸਿੰਘ ਜੀ ਬਟਾਲੇ ਤੋਂ, ਜਿਨ੍ਹਾਂ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ, ਤੇ ਜਿਹੜੇ ਕਾਨੂੰਨ ਦੇ ਗਿਆਤੇ, ਜਿਵੇਂ ਆਪਾਂ ਗੱਲ ਕਰ ਰਹੇ ਸੀ ਐਡਵੋਕੇਟ ਬੈਂਸ ਸਾਹਿਬ ਦੇ ਸੁਪੁੱਤਰ, ਹੋਰ ਵੀ ਐਡਵੋਕੇਟ ਜਿਹੜੇ ਨੇ ਇੱਥੇ ਹਾਜ਼ਰ ਨੇ, ਹਾਜ਼ਰੀ ਲਵਾ ਰਹੇ ਨੇ, ਤੇ ਉੱਥੇ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਡੇ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਆ ਤਾਂ ਕਾ ਸਫਲ ਹੈ, ਪਰ ਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਅੱਜ ਆਪਾਂ ਸੱਚਖੰਡ ਵਾਸੀ ਬਾਬਾ ਧਰਮ ਸਿੰਘ ਜੀ, ਜਿਹੜੇ ਸਿੱਖਿਆ ਦੇ ਆਪਾਂ ਮਹਾਨ ਵਿਦਵਾਨ ਵੀ ਕਹਿੰਦੇ ਆ, ਪਰ ਉਹ ਖੋਜੀ ਵੀ ਸੀ ਮਹਾਂਪੁਰਖ, ਜਿਨ੍ਹਾਂ ਨੇ ਆਪਣੀ ਖੋਜ ਦੇ ਨਾਲ ਜਿਹੜਾ ਜਿਹੜਾ ਨਹੀਂ ਵੀ ਸੀ ਮੰਨਦਾ, ਉਹਨੂੰ ਵੀ ਜਿਹੜਾ ਉਹਨਾਂ ਨੇ ਆਪਣੀ ਵਿਦਵਤਾ ਦੇ ਨਾਲ ਉਹਨੂੰ ਮਨਾਇਆ ਤੇ ਆਪਣਾ ਜਿਹੜਾ ਸੀ ਡੰਕਾ, ਜਿਹੜਾ ਨਗਾਰਾ ਉਹਨਾਂ ਨੇ ਕਾਇਮ ਰੱਖਿਆ। ਤੇ ਜਿੱਥੇ ਪਿਛਲੇ ਦਿਨੀ ਅਜੇ 5 ਜਨਵਰੀ ਦੀ ਗੱਲ ਹੈ, 5-6 ਜਨਵਰੀ ਦੀ, ਤੇ ਬਾਬਾ ਧਰਮ ਸਿੰਘ ਜੀ ਹੋਰਾਂ ਕੋਲੇ ਆਪਾਂ ਹੁਣ ਕਥਾ ਸਰਵਣ ਕੀਤੀ, ਮਹਾਂਪੁਰਖਾਂ ਦੇ ਉਹਨਾਂ ਦੇ ਬਚਨ ਸਰਵਣ ਕੀਤੇ, ਤੇ ਮੈਨੂੰ ਵੀ ਦਿਲ ਦੇ ਵਿੱਚ ਪਛਤਾਵਾ ਕਿ ਗੁਰਦੁਆਰਾ ਲੋਹਗੜ੍ਹ ਸਾਹਿਬ ਪਾਤਸ਼ਾਹੀ ਦਸਵੀਂ ਛਾਉਣੀ ਬੁੱਢਾ ਦਲ ਦੀ ਜੀਰਕਪੁਰ ਦੇ ਵਿੱਚ, ਉੱਥੇ ਵੀ ਦਸਵੇਂ ਪਾਤਸ਼ਾਹ ਦੇ ਜਿਹੜੇ ਪ੍ਰੋਗਰਾਮ ਸੀ ਉਹਨਾਂ ਦੇ ਅਵਤਾਰ ਪੁਰਬ ਰੱਖੇ ਹੋਏ ਸੀ। ਉਵੇਂ ਹੀ ਬੁੱਢਾ ਦਲ ਦੀ ਛਾਉਣੀ ਹੈ ਬੌਲੀ ਸਾਹਿਬ ਗੁਰਦੁਆਰਾ ਪਾਤਸ਼ਾਹੀ ਦਸਵੀਂ, ਤੇ ਉਸ ਸਥਾਨ ਤੇ ਵੀ ਜਿਹੜੇ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਜਿਹੜੇ ਪੁਰਬ ਮਨਾਉਣ ਵਾਸਤੇ ਉੱਥੇ ਵੀ ਪ੍ਰੋਗਰਾਮ ਉਲੀਕੇ ਹੋਏ ਸੀ। ਤੇ ਇਹ ਪ੍ਰੋਗਰਾਮ ਇਕੱਠੇ ਹੋ ਗਏ, ਇਕੱਠੇ ਇਸ ਕਰਕੇ ਹੋ ਗਏ ਤੇ ਮੇਰਾ ਪ੍ਰੋਗਰਾਮ ਸੀ ਉਦੋਂ ਬਾਹਰ ਜਾਣ ਦਾ, ਕਿਤੇ ਪਟਨਾ ਸਾਹਿਬ ਸੀ ਸ਼ਾਇਦ, ਪਟਨਾ ਸਾਹਿਬ ਜਾਣਾ ਸੀ, ਉਧਰੋਂ ਮਿਸ ਹੋ ਗਿਆ ਉਹ ਪ੍ਰੋਗਰਾਮ। ਤੇ ਮੈਂ ਕਿਹਾ ਚਲੋ ਆਪਾਂ ਇੱਥੇ ਹਾਜ਼ਰੀ ਲਵਾਉਂਦੇ ਹਾਂ। ਤੇ ਉਹ ਜਦੋਂ ਹਾਜ਼ਰੀ ਇੱਥੇ ਰੱਖੀ ਤੇ ਨਾਲ ਹੀ ਰਣਜੋਤ ਸਿੰਘ ਹੋਰਾਂ ਨੇ ਸੱਚਖੰਡ ਵਾਸੀ ਬਾਬਾ ਧਰਮ ਸਿੰਘ ਜੀ ਹੋਰਾਂ ਦਾ ਜਿਹੜਾ ਸੀ ਉਹ ਪ੍ਰੋਗਰਾਮ ਜਿਹੜਾ ਗੁਰਦੁਆਰਾ ਬੌਲੀ ਸਾਹਿਬ ਰੱਖਿਆ ਹੋਇਆ ਸੀ। ਦੋਵੇਂ ਪ੍ਰੋਗਰਾਮ ਬੁੱਢਾ ਦਲ ਵੱਲੋਂ ਹੀ ਸੀ, ਕਿਉਂਕਿ ਬੁੱਢਾ ਦਲ ਨੂੰ ਹੀ ਬਾਬਾ ਧਰਮ ਸਿੰਘ ਜੀ, ਜਿਨ੍ਹਾਂ ਦਾ ਜਨਮ ਜਿਹੜਾ ਉਹ ਪਿੰਡ ਮਾਨੂਪੁਰ, ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹਰ ਸਾਲ ਹੀ ਜਿਹੜਾ ਉੱਥੇ ਪੜਾਅ ਲਾਉਂਦਾ, ਤੇ ਉਦੋਂ ਤੋਂ ਲੈ ਕੇ ਜਿਹੜੇ ਸਾਡੇ ਸੱਚਖੰਡ ਵਾਸੀ ਬੁੱਢਾ ਦਲ ਦੇ 12ਵੇਂ ਜਥੇਦਾਰ ਬਾਬਾ ਚੇਤ ਸਿੰਘ ਜੀ, ਜਿਨ੍ਹਾਂ ਤੋਂ ਇਹਨਾਂ ਨੇ ਅੰਮ੍ਰਿਤ ਛਕਿਆ ਤੇ ਸਿੰਘ ਸਜੇ ਤੇ ਬੁੱਢਾ ਦਲ ਦੇ ਵਿੱਚ ਇਹਨਾਂ ਨੇ ਸੇਵਾਵਾਂ ਨਿਭਾਈਆਂ। ਬਾਬਾ ਧਰਮ ਸਿੰਘ ਜੀ ਇੱਕ ਪੰਥ ਦੇ ਉਹ ਮਹਾਨ ਖੋਜੀ ਤੇ ਮਹਾਨ ਵਿਦਵਾਨ ਸੀ। ਆਪਾਂ ਜਿੱਥੇ ਬਾਣੀ ਦੇ ਵਿੱਚ ਸਰਵਣ ਕਰਦੇ ਹਾਂ, ਹੁਣ ਬਾਬਾ ਜੀ ਦੇ ਮੁਖਾਰਬਿੰਦ ਤੋਂ ਆਪਾਂ ਸਰਵਣ ਕਰ ਰਹੇ ਸੀ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਜਿੱਥੇ ਆਪਾਂ ਉਹ ਐਡਵੋਕੇਟ ਉਹ ਬੈਠੇ ਨੇ ਨਹੀਂ, ਫੂਲਕਾ ਜੀ ਬੜੇ ਸੁਪਰੀਮ ਕੋਰਟ ਦੇ ਮੰਨੇ ਪਰਮੰਨੇ, ਅੱਜ ਇਹਨਾਂ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ ਗੱਲਬਾਤ ਮੇਰੀ ਇੱਕ ਵਾਰੀ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦੇ ਨਾਲ ਬਚਨ ਸਾਂਝੇ ਇਹਨਾਂ ਨੇ ਕਰਵਾਏ ਸੀ ਇਹਨਾਂ ਦੇ ਨਾਲ, ਬਸ ਟਾਈਮ ਨਹੀਂ ਮਿਲ ਸਕਿਆ, ਇਹ ਵੀ ਬੜੇ ਬਿਜੀ ਨੇ। ਸੋ ਉਹਨਾਂ ਦੇ ਵੀ ਸਾਹਮਣੇ ਦਰਸ਼ਨ ਹੋ ਰਹੇ ਨੇ। ਬੜੀ ਇਹਨਾਂ ਦੀ ਮਹਾਨ ਜਿੱਥੇ ਇਹਨਾਂ ਨੇ ਕਿੰਨੇ ਵੱਡੇ ਜਿਹੜੇ ਨੇ ਕੇਸ ਜਿੱਤ ਕੇ ਤੇ ਸਜ਼ਾਵਾਂ ਦਵਾਈਆਂ, 1984 ਦੇ ਜਿਹੜੇ ਦੰਗਾ ਪੀੜਤਾਂ ਨੂੰ ਉਹਨਾਂ ਨੂੰ ਰਾਹਤ ਦਵਾਈ। ਉਹ ਜਿਹੜੇ ਫੂਲਕਾ ਜੀ ਐਡਵੋਕੇਟ ਨੇ, ਉਹਨਾਂ ਦਾ ਵੀ ਇੱਥੇ ਆਏ ਨੇ, ਬਹੁਤ ਧੰਨਵਾਦ ਹੈ। ਸਾਰੇ ਤੁਸੀਂ ਇੱਕ ਤੋਂ ਇੱਕ ਹੀ ਜਿਹੜੇ ਮਹਾਨ ਹੀ ਵਿਦਵਾਨ ਐਡਵੋਕੇਟ, ਕੋਈ ਜੱਜ ਵੀ ਹੋ ਸਕਦੇ ਨੇ, ਸਾਰੇ ਤਰ੍ਹਾਂ ਦੀ ਫੌਜ ਬੈਠੀ ਹੋਈ ਹੈ। ਸੋ ਜਿੱਥੇ ਸਾਡੇ ਮੁਸਲਮਾਨ ਭਰਾ ਵੀ ਮੈਂ ਦੇਖ ਰਿਹਾ ਕਿ ਮਹਾਰਾਜ ਨੇ ਸਾਂਝੀਵਾਲਤਾ ਦਾ ਜਿਹੜਾ ਉਪਦੇਸ਼ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਨੇ, ਸਾਰੇ ਗੁਰੂਆਂ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਜੋ ਬਾਬਾ ਧਰਮ ਸਿੰਘ ਜੀ ਹੋਰੀ। ਮੈਨੂੰ ਇੱਕ ਵਾਰੀ ਯਾਦ ਹੈ ਬਾਬਾ ਬੰਦਾ ਸਿੰਘ ਜੀ ਬਹਾਦਰ ਬਾਰੇ, ਜਦੋਂ ਮੁਖਲਸਗੜ੍ਹ ਇੱਕ ਛਾਉਣੀ ਹੈ ਬੁੱਢਾ ਦਲ ਦੀ, ਹਰਿਆਣੇ ਦੇ ਪਹਾੜਾਂ ਦੇ ਵਿੱਚ ਹੈ, ਆਪਾਂ ਸਾਰੇ ਤਕਰੀਬਨ ਜਾਣਦੇ ਹੀ ਹਾਂ, ਕਈਆਂ ਨੇ ਨਹੀਂ ਵੀ ਦਰਸ਼ਨ ਕੀਤੇ ਹੋਣਗੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਹਜੂਰ ਸਾਹਿਬ ਨਾਂਦੇੜ ਸਾਹਿਬ ਦੀ ਧਰਤੀ ਤੋਂ ਸਾਰੇ ਗੁਰਸਿੱਖਾਂ ਨੂੰ ਹੁਕਮ ਕੀਤਾ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਨੂੰ ਲੜ ਲਾਇਆ ਤੇ ਨਾਲ ਹੀ ਉਹਨਾਂ ਨੇ ਜਿਹੜਾ ਹੁਕਮ ਕੀਤਾ ਸੀ ਉਹ ਸੀ ਬਾਬਾ ਵਿਨੋਦ ਸਿੰਘ ਜੀ, ਜਿਹੜੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਤੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਸੀ। ਉਹਨਾਂ ਦੀ ਅਗਵਾਈ ਦੇ ਵਿੱਚ ਹੀ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ, ਜਿੱਥੇ ਅੱਜ ਆਪਾਂ ਸ਼ਹੀਦਾਂ ਦੇ ਅਸਥਾਨ ਤੇ ਦਰਸ਼ਨ ਕਰ ਰਹੇ ਹਾਂ, ਇਹ ਵੀ ਜਿਹੜੇ ਅਸਥਾਨ ਦੀ, ਕਿਉਂਕਿ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਇਹ ਸ਼ਹੀਦਾਂ ਦਾ ਅਸਥਾਨ ਹੈ। ਜਦੋਂ ਇਸ ਅਸਥਾਨ ਦਾ ਨੀਂਹ ਪੱਥਰ ਰੱਖਿਆ ਸੀ 1999 ਦੇ ਤਕਰੀਬਨ ਨੇੜੇ ਤੇੜੇ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸੀ ਬੀਬੀ ਜਗੀਰ ਕੌਰ ਸੀ, ਉਹਨਾਂ ਨੇ ਕਿਰਪਾਲ ਸਿੰਘ ਚੌਹਾਨ ਉਦੋਂ ਐਡੀਸ਼ਨਲ ਸਕੱਤਰ ਸੀ, ਤੇ ਇਹ ਗੁਰਦੁਆਰਾ ਸਾਹਿਬ ਦਾ ਉਦੋਂ ਮੈਂ ਵੀ ਇੱਥੇ ਹਾਜ਼ਰ ਸੀ, ਨੀਂਹ ਪੱਥਰ ਰੱਖਿਆ। ਤੇ ਇਹ ਅਸਥਾਨ ਤੇ ਕਿੰਨੇ ਸੋਹਣੇ ਹੁਣ ਦੀਵਾਨ ਆਪ ਬਣੇ ਹੋਏ ਨੇ, ਅਸਥਾਨ ਬਣਿਆ। ਤੇ ਜਿੱਥੇ ਆਪਾਂ ਗੱਲ ਕਰ ਰਹੇ ਹਾਂ, ਇਹ ਸ਼ਹੀਦਾਂ ਦਾ ਜਿਹੜਾ ਅਸਥਾਨ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਥਾਪ ਕੇ ਤੇ ਜਿਹੜਾ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਤੇ ਨਾਲ ਹੀ ਜਿਹੜੇ ਮੈਂ ਵਿਚਰਦਾ ਸੀ, ਗੁਰੂ ਸਾਹਿਬ ਨੇ ਹੁਕਮ ਕੀਤਾ ਉਵੇਂ ਵਿਚਰਨਾ, ਤੇ ਪੰਜਾਬ 'ਚ ਆਏ ਸੀ। ਤੇ ਜਦੋਂ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਇੱਥੇ ਹਨੂਮਾਨ ਆਪਣੇ ਸੁਹਾਣੇ ਦੇ ਵੀ ਬੈਠੇ ਹੋਏ ਨੇ ਕਈ ਸੱਜਣ, ਤੇ ਉਹਨਾਂ ਨੂੰ ਸਾਰਾ ਪਤਾ ਹੈ। ਜਦੋਂ ਬੁੱਢਾ ਦਲ ਦੇ ਸੱਤਵੇਂ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਅੰਗਰੇਜ਼ਾਂ ਦੇ ਨਾਲ ਯੁੱਧ ਲੜਦੇ ਹੋਏ ਜਦੋਂ ਸੋਹਾਣਾ, ਕੁੰਬੜਾ ਸੋਹਾਣਾ ਜਿਹੜਾ ਪਿੰਡ ਹੈ, ਉੱਥੇ ਪਹੁੰਚੇ ਸੀ, ਜਿੱਥੇ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਤੇ ਉਹਨਾਂ ਦੇ ਨਾਲ ਹੀ ਜਦੋਂ ਜਿਹੜਾ ਇਹ ਜੰਗ ਪਟਿਆਲੇ ਤੋਂ ਸ਼ੁਰੂ ਹੋਇਆ ਸੀ, ਅੰਗਰੇਜ਼ਾਂ ਦੇ ਨਾਲ ਲੜਦੇ ਹੋਏ ਜਿਹੜਾ ਉਹ ਘੜਾਮ ਹੈ ਦੇਵੀਗੜ੍ਹ ਤੋਂ ਅੱਗੇ ਭੇਵੇ ਦੇ ਨੇੜੇ ਜਾ ਰਹਿੰਦਾ ਹੈ, ਤੇ ਉੱਥੋਂ ਜੰਗ ਜਿਹੜਾ ਇੱਧਰ ਰਾਜਪੁਰੇ ਵੱਲ ਆਇਆ, ਰਾਜਪੁਰੇ ਤੋਂ ਆ ਪੰਚਕੂਲੇ ਵੱਲ ਚਲੇ ਗਏ। 80,000 ਫੌਜ ਤੇ ਬੁੱਢਾ ਦਲ ਦੀ ਸੀ ਤੇ ਅੰਗਰੇਜ਼ਾਂ ਦੀ ਵੀ ਪਤਾ ਨਹੀਂ ਕਿੰਨੀ ਫੌਜ ਸੀ। ਤੇ ਉਦੋਂ ਜਿਹੜੇ ਰਾਜੇ ਸੀ, ਜਿਹੜੇ ਸਿੱਖ ਰਾਜੇ ਵੀ ਸੀ, ਜਿਵੇਂ ਪਟਿਆਲੇ ਦਾ ਰਾਜਾ ਕਰਮ ਸਿੰਘ ਕਰਮਲੀ ਸੀ, ਉਹਨੇ ਵੀ ਅੰਗਰੇਜ਼ਾਂ ਦੇ ਨਾਲ ਰਲ ਕੇ ਤੇ ਬੁੱਢਾ ਦਲ ਤੇ ਜਿਹੜਾ ਸੀ ਉਹ ਹਮਲਾ ਕੀਤਾ ਸੀ। ਤੇ ਉਹ ਜਿਹੜਾ ਆ ਬੁੱਢਾ ਦਲ ਦੀ ਇੱਕ ਪੰਚਕੂਲੇ ਛਾਉਣੀ ਹੈ, ਗੁਰਦੁਆਰਾ ਬਾਬਾ ਅਵਧੂ ਸਿੰਘ ਜੀ ਸ਼ਹੀਦ, ਉਧਰ ਚਲੇ ਗਏ ਜੰਗ ਲੜਦੇ ਲੜਦੇ। ਤੇ ਉੱਥੋਂ ਫਿਰ ਇੱਥੇ ਇਸ ਸਥਾਨ ਤੇ ਵੀ ਜਿਹੜਾ ਜੰਗ ਲੜਦੇ ਲੜਦੇ ਇੱਧਰ ਆਏ। ਇੱਥੋਂ ਜਿਹੜਾ ਆਪਣੇ ਸੋਹਾਣਾ ਜਿਹੜਾ ਜਿੱਥੇ ਬਾਬਾ ਜੀ ਦਾ ਸ਼ਹੀਦੀ ਸਥਾਨ ਹੈ ਬਾਬਾ ਹਨੂਮਾਨ ਸਿੰਘ ਜੀ ਦਾ, ਉਦੋਂ ਜਿਹੜੇ ਸਿੰਘ ਇੱਥੇ ਸ਼ਹੀਦ ਹੋਏ ਸੀ ਉਹਨਾਂ ਦਾ ਇਹ ਸ਼ਹੀਦੀ ਸਥਾਨ ਹੈ। ਇਹ ਬੁੱਢਾ ਦਲ ਦੇ ਸਿੰਘਾਂ ਨੇ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਤੇ ਜਿੱਥੇ ਬਾਬਾ ਜੀ ਦੇ ਤੋਪ ਦਾ ਗੋਲਾ ਵੱਜਿਆ ਸੀ, ਉਸ ਸਥਾਨ ਤੇ ਜਾ ਕੇ ਉਹਨਾਂ ਦੀ ਸ਼ਹੀਦੀ ਆਪਾਂ ਦਰਸ਼ਨ ਦਿਦਾਰੇ ਕਰਦੇ ਹਾਂ। ਆਪਾਂ ਗੱਲ ਕਰ ਰਹੇ ਹਾਂ ਬੁੱਢਾ ਦਲ ਦੀ ਤੇ ਬਾਬਾ ਸੱਚਖੰਡ ਵਾਸੀ ਬਾਬਾ ਧਰਮ ਸਿੰਘ ਜੀ ਦੀ। ਬਾਬਾ ਧਰਮ ਸਿੰਘ ਜੀ ਦੀ ਉਹ ਮਹਾਨ, ਜਿੱਥੇ ਜਦੋਂ ਇਹ ਵਿਦਵਤਾ ਦੀ ਗੱਲ ਕਰਦੇ ਸੀ ਤੇ ਇੱਕ ਵਾਰੀ ਮੈਨੂੰ ਹਰਿਆਣੇ ਦੇ ਉਦੋਂ ਮੁੱਖ ਮੰਤਰੀ ਸੀ ਮਨੋਹਰ ਲਾਲ ਜਿਹੜੇ ਖੱਟੜ, ਤੇ ਉਹਨਾਂ ਦੇ ਅੱਗੇ ਜਿਹੜੇ ਕੋਈ ਹਰਿਆਣੇ ਦੇ ਇੱਕ ਸਰਦਾਰ ਸੀ, ਉਹ ਕਰਨਾਲ ਦੇ ਨੇ, ਤੇ ਉਹਨਾਂ ਨੇ ਪੁੱਛਿਆ ਕਿ ਬਾਬਾ ਜੀ, ਜਿਹੜੇ ਇਹ ਹੈਗੇ ਬਾਬਾ ਧਰਮ ਸਿੰਘ, ਇਹ ਕੌਣ ਨੇ? ਉਹ ਵੀ ਆਪਦੇ ਆਪ ਨੂੰ ਜਿਹੜੇ ਮਨੋਹਰ ਲਾਲ ਨੇ, ਉਹ ਬੰਦਾ ਸਿੰਘ ਬਹਾਦਰ ਦੇ ਅੰਸ਼ ਵੰਸ਼ ਚੋਂ ਕਹਿੰਦੇ ਸੀ ਵੀ ਸਾਡੇ ਵੀ ਹੋਏ ਨੇ। ਕਈ ਵਾਰੀ ਸਟੇਜ ਤੇ ਜਦੋਂ ਉੱਥੇ ਨੀਂਹ ਪੱਥਰ ਰੱਖਿਆ, ਜਿਹੜਾ ਮੁਖਲਸਗੜ੍ਹ ਲੋਹਗੜ੍ਹ ਸਾਹਿਬ ਹੈ, ਬੁੱਢਾ ਦਲ ਦੀ ਛਾਉਣੀ ਹੈ ਉੱਥੇ ਵੀ ਹਰਿਆਣੇ ਦੇ ਵਿੱਚ, ਤੇ ਉਦੋਂ ਵੀ ਬਚਨ ਸਾਂਝੇ ਹੋਏ ਸੀ। ਉਹਨਾਂ ਨੂੰ ਸਾਰਾ ਦੱਸਿਆ ਕਿ ਬਾਬਾ ਜੀ ਜਿਹੜੀ ਵੀ ਗੱਲ ਕਰਦੇ ਨੇ ਉਹ ਵਿਦਵਤਾ ਦੇ ਨਾਲ ਹੀ ਗੱਲ ਕਰਦੇ ਨੇ, ਉਹ ਉਹਨਾਂ ਦੇ ਨਾਲ ਹੀ ਉਹ ਜਵਾਬ ਦਿੰਦੇ ਨੇ। ਤੇ ਉਹ ਵੀ ਜਿਹੜੇ ਉਹ ਕਾਇਲ ਹੋਏ ਸੀ ਇਸ ਗੱਲ ਤੇ। ਉਹਨਾਂ ਨੂੰ ਪਹਿਲਾਂ ਹੋਰ ਹੀ ਭਰਮ ਭੁਲੇਖਿਆਂ 'ਚ ਪਾਇਆ ਹੋਇਆ ਸੀ, ਤੇ ਉਹਨਾਂ ਨੂੰ ਜਦੋਂ ਦੱਸਿਆ, ਪਹਿਲਾਂ ਉਹ ਕਹਿਣ ਬਾਬਾ ਜੀ ਉਹਨੂੰ ਲੱਭਣਾ ਹੈ, ਉਹਨਾਂ ਨੇ ਹੋਰ ਪੁੱਠੇ ਪਾਸੇ ਗੱਲ ਚਲਾਈ ਹੋਈ ਸੀ, ਬੰਦਾ ਸਿੰਘ ਬਹਾਦਰ ਦੇ ਬਾਬਾ ਜੀ ਨੇ ਇੱਦਾਂ ਖਿਲਾਫ ਬੋਲਿਆ। ਫਿਰ ਉਹਨਾਂ ਨੂੰ ਜਦੋਂ ਦੱਸਿਆ ਤੇ ਉਹਨਾਂ ਨੂੰ ਜਿਹੜਾ ਸੀ ਉਹ ਪਤਾ ਲੱਗਿਆ। ਤੇ ਬਾਬਾ ਧਰਮ ਸਿੰਘ ਜੀ ਹਮੇਸ਼ਾ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਤੇ ਸੱਚ ਦੀ ਗੱਲ ਕੀਤੀ। ਸੱਚ ਦੀ ਗੱਲ ਕਰਕੇ ਹੀ ਆਪਾਂ ਜੇ ਗੱਲ ਕਰਦੇ ਹਾਂ ਸਾਂਝੀਵਾਲਤਾ ਦਾ ਜਿਹੜਾ ਉਪਦੇਸ਼ ਗੁਰੂ ਸਾਹਿਬਾਂ ਨੇ ਦਿੱਤਾ, ਤੇ ਉਵੇਂ ਹੀ ਬਾਬਾ ਧਰਮ ਸਿੰਘ ਜੀ ਹੋਰਾਂ ਨੇ ਕਿਸੇ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਤੇ ਉਹਨਾਂ ਨੇ ਜਿਹੜਾ ਸੀ, ਜੇ ਆਪਾਂ ਗੱਲ ਕਰਦੇ ਹਾਂ ਸਾਈਂ ਮੀਆਂ ਮੀਰ ਜੀ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜੀ ਨੀਂਹ ਰੱਖੀ, ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੈਂਦੇ ਖਾਂ ਦੇ ਨਾਲ ਮਹਾਰਾਜ ਜੰਗੀ ਅਭਿਆਸ ਕਰਦੇ ਸੀ, ਪੈਂਦੇ ਖਾਂ ਇੰਨਾ ਬਲਵਾਨ ਸੀ ਜਿਹੜਾ ਗੁਰੂ ਸਾਹਿਬ ਨੂੰ ਘੋੜੇ ਸਮੇਤ ਚੁੱਕ ਲੈਂਦਾ ਸੀ, ਪਰ ਗੁਰੂ ਸਾਹਿਬ ਨੇ ਉਹਦਾ ਵੀ ਜਿਹੜਾ ਮਾਨ ਸੀ, ਜਦੋਂ ਹੰਕਾਰ ਹੋ ਜਾਂਦਾ ਤੇ ਉਹਦਾ ਵੀ ਜਿਹੜਾ ਹੰਕਾਰ ਖਤਮ ਕੀਤਾ। ਪੀਰ ਬੁੱਧੂ ਸ਼ਾਹ ਜੀ, ਉਹ ਵੀ ਗੁਰੂ ਸਾਹਿਬ ਦੇ ਨਾਲ ਰਹੇ, ਤੇ ਉਵੇਂ ਹੀ ਬਾਬਾ ਜੀ ਹੋਰਾਂ ਨੇ ਵੀ ਜਿਹੜਾ ਉਹ ਦੇਖੋ, ਜੇ ਹੁਣ ਮੁਸਲਮਾਨ ਬੈਠੇ ਨੇ, ਭਾਵੇਂ ਕੋਈ ਹਿੰਦੂ ਧਰਮ ਦੇ ਨੇ, ਉਹਨਾਂ ਨੇ ਜਿਹੜਾ ਹਮੇਸ਼ਾ ਹੀ ਵਿਦਵਤਾ ਦੇ ਨਾਲ ਉਹਨੂੰ ਜਵਾਬ ਦਿੱਤਾ ਤੇ ਉਹ ਸਾਰੇ ਉਹਨਾਂ ਨੇ ਵਿਦਵਤਾ ਦੇ ਨਾਲ ਹੀ ਉਹ ਗੱਲਾਂ ਮਨਵਾਈਆਂ ਵੀ। ਕਿੰਨੇ ਕੰਟਰੀਆਂ ਦੇ ਵਿੱਚ ਗੁਰੂ ਸਾਹਿਬ ਨੇ ਪਹਿਲਾਂ ਹੀ ਬਚਨ ਕੀਤੇ ਹੋਏ ਨੇ, ਚੀਨ ਮਚੀਨ ਛੀਨ ਜਬ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ, ਪਾਪ ਸਮੂਹ ਬਿਨਾਸਨ ਕੋ ਕਲਕੀ ਅਵਤਾਰ ਕਹਾਵੇਂਗੇ, ਤੁਰਕਛ ਤੁਰੰਗ ਸੋ ਪਛ ਬੜੋ ਕਰਕਾਟ ਕਿਰਪਾਨ ਖਪਾਵੇਂਗੇ, ਨਿਕਸੇ ਜਿਵ ਕੇਹਰ ਪਰਬਤ ਤੇ ਤਾਂ ਸੋਭ ਦਵਾਲੈ ਪਾਵੇਂਗੇ, ਪਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵੇਂਗੇ। ਸੋ ਬਾਬਾ ਜੀ ਨੂੰ ਇਹ ਸਾਰੇ ਉਹਨਾਂ ਨੂੰ ਗਿਆਨ ਸੀ ਮਹਾਂਪੁਰਖਾਂ ਨੂੰ, ਹਮੇਸ਼ਾ ਹੀ ਉਹਨਾਂ ਨੇ ਜਿਹੜਾ ਬੁੱਢਾ ਦਲ ਨੂੰ, ਬੁੱਢਾ ਦਲ ਉਹ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ। ਮੈਂ ਹੁਣੇ ਸਰਵਣ ਕਰ ਰਿਹਾ ਸੀ ਬਾਬਾ ਜੀ ਦੇ ਬਚਨ, ਕਈਆਂ ਨੇ ਕਹਿਣਾ ਕਿ ਨਿਹੰਗ ਸਿੰਘ, ਉਹਨਾਂ ਨੇ ਕਹਿਣਾ ਅਸਲੀ ਵਾਰਸ ਉਹ ਹੁੰਦਾ ਨਿਹੰਗ ਸਿੰਘ। ਕਈਆਂ ਨੂੰ ਗੁੱਸਾ ਵੀ ਕਈ ਵਾਰੀ ਲੱਗ ਜਾਂਦਾ, ਆਪਾਂ ਗੱਲ ਕਰਦੇ ਹਾਂ ਜੋ ਬਾਣੀ ਦੀ, ਤੇ ਜਿਹੜੇ ਇਹ ਜਿਹੜਾ ਆਪਣੇ ਦਨਾਲੀ ਨਿਹੰਗ ਸਿੰਘ ਕਹਿੰਦੇ ਨੇ ਪੰਜਾਬੀ ਨੂੰ, ਐਡਵੋਕੇਟ ਸਾਹਿਬ ਕਈ ਵਾਰੀ ਪਤਾ ਨਹੀਂ ਹੁੰਦਾ, ਨਿਹੰਗ ਸਿੰਘਾਂ ਦੇ ਬੋਲੇ ਨੇ, ਆਮ ਕਛਹਿਰਾ ਪਾਉਂਦੇ ਤੇ ਜਿਹੜੇ ਆ ਦਨਾਲੀ ਕਹਿ ਦਿੰਦੇ ਆ, ਜਾਂ ਆ ਟੂਟੀ ਵਾਲੀ ਜਿਹੜੀ ਦਸਤਾਰ ਹੈ, ਗੁਰੂ ਸਾਹਿਬ ਨੇ ਜਿਹੜੀਆਂ ਗੋਲ ਦਸਤਾਰਾਂ, ਗੋਲ ਦਮਾਲੇ ਇਹ ਸਜਾਏ। ਤੇ ਜਦੋਂ ਕੋਈ ਵੀ ਗੱਲ ਹੁੰਦੀ ਹੈ, ਜੇ ਆਪਾਂ ਮਹਾਰਾਜ ਨੇ ਕਿਹਾ ਆਪਣ ਪਉ ਸ੍ਰੀ ਖਾਲਸਾ ਸੌਂਪਾ ਦਵਤਿਆ ਰੂਪ ਸਤਿਗੁਰੂ ਗ੍ਰੰਥਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ, ਸ਼ਈ ਮਈ ਮਾਰ ਦੂਰ ਕੀਨੀ, ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸੋ ਜਿਹੜੇ ਅਸਲੀ ਅਕਾਲੀ ਉਹ ਨਿਹੰਗ ਸਿੰਘ ਫੌਜਾਂ ਨੇ, ਜਿਨ੍ਹਾਂ ਦੇ ਸਿਰ ਤੇ ਫਰਲੇ ਝੂਲਦੇ ਨੇ। ਮਹਾਰਾਜ ਨੇ ਦਸਮ ਗੁਰੂ ਗ੍ਰੰਥ ਸਾਹਿਬ 'ਚ ਵੀ ਸਾਰੇ ਇਹ ਜ਼ਿਕਰ ਕੀਤੇ ਹੋਏ ਨੇ। 96 ਕਰੋੜ ਖਾਲਸਾ ਜੇ ਹੋਣਾ ਜੋ ਬਾਬਾ ਧਰਮ ਸਿੰਘ ਜੀ ਬਚਨ ਕਰ ਰਹੇ ਸੀ, ਜਿਨ੍ਹਾਂ ਦੀ ਰਸਤ ਬਸਤ ਗੁਰੂ ਸਾਹਿਬ ਨੇ ਮਾਲ ਠੀਕਰੀ ਗੁਰਦੁਆਰਾ ਸਾਹਿਬ ਜਿਹੜੀ ਜਮ੍ਹਾਂ ਕੀਤੀ ਹੋਈ ਹੈ। ਅਜੇ ਸਾਰੇ ਇਹ ਜਿਹੜੇ ਕੰਮ ਹੋਣੇ ਨੇ। ਤੇ ਜਦੋਂ ਗੱਲਬਾਤ ਚੱਲਦੀ ਹੈ ਧਰਮ ਤੇ, ਜਿਹੜੀ ਧਰਮ ਦਾ ਹਮੇਸ਼ਾ ਹੀ ਡੰਕਾ ਰਿਹਾ, ਜਿਵੇਂ ਬਾਬਾ ਧਰਮ ਸਿੰਘ ਜੀ ਬਚਨ ਸਾਂਝੇ ਕਰ ਰਹੇ ਸੀ, ਧਰਮ ਬਿਨਾ ਨਹਿ ਰਾਜ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ, ਆਪਾਂ ਨੂੰ ਜਿਹੜਾ ਧਰਮ ਨੂੰ ਹਮੇਸ਼ਾ ਉੱਚਾ ਰੱਖਣਾ ਚਾਹੀਦਾ। ਧਰਮ ਜੇ ਮਹਾਰਾਜ ਨੇ ਮੀਰੀ ਤੇ ਪੀਰੀ ਦੀਆਂ ਦੋ ਸ੍ਰੀ ਸਾਹਿਬ ਪਹਿਨੀਆਂ, ਤੇ ਉਹਨਾਂ ਨੇ ਹਮੇਸ਼ਾ ਜਿਹੜਾ ਮੀਰੀ ਤੇ ਪੀਰੀ ਦੀ ਆਪਾਂ ਨੂੰ ਸੇਧ ਦੇ ਕੇ ਆਪਾਂ ਅਕਾਲ ਤਖਤ ਸਾਹਿਬ ਦੀ ਸੇਧ ਲੈ ਕੇ ਚੱਲੇ। ਸੋ ਸਾਰਿਆਂ ਨੂੰ ਆਪਾਂ ਨੂੰ ਉਹ ਜਿਵੇਂ ਬਾਬਾ ਧਰਮ ਸਿੰਘ ਜੀ ਹਮੇਸ਼ਾ ਜਿਨ੍ਹਾਂ ਨੇ ਜੋ ਉਹਨਾਂ ਨੇ ਮਹਾਨ, ਹੋਰ ਵੀ ਪੰਥ ਦੇ ਬੜੇ ਮਹਾਨ ਵਿਦਵਾਨ ਨੇ, ਪਰ ਅੱਜ ਆਪਾਂ ਗੱਲ ਬਾਬਾ ਧਰਮ ਸਿੰਘ ਜੀ ਦੀ ਕਰ ਰਹੇ ਹਾਂ। ਉਹ ਪੰਥ ਦੇ ਮਹਾਨ ਵਿਦਵਾਨ ਜਿਨ੍ਹਾਂ ਦਾ ਜਿਹੜਾ ਚਲੇ ਜਾਣਾ, ਉਹ ਆਪਾਂ ਨੂੰ ਸਮੁੱਚੇ ਉਹਨਾਂ ਦੇ ਜਿੰਨੇ ਵੀ ਆਪਾਂ ਪਿਆਰ ਰੱਖਣ ਵਾਲੇ, ਉਹਨਾਂ ਦੇ ਜਿਹੜੇ ਵਿਦਵਾਨ, ਵਿਦਿਆਰਥੀ ਜਾਂ ਐਡਵੋਕੇਟ, ਕੋਈ ਵੀ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਵੀ, ਜਿਨ੍ਹਾਂ ਨੂੰ ਉਹ ਪਿਆਰ ਕਰਦੇ ਸੀ, ਬਹੁਤ ਜ਼ਿਆਦਾ ਜਿਹੜਾ ਦੁੱਖ ਵੀ ਤੇ ਉਹਨਾਂ ਦੇ ਜਾਣ ਦਾ ਜਿਹੜਾ ਬਹੁਤ ਵੱਡਾ ਘਾਟਾ ਹੈ। ਤੇ ਉੱਥੇ ਹੀ ਆਪਾਂ ਨੂੰ ਸਾਰਿਆਂ ਨੂੰ ਤਾਂ ਖਾਲਸੇ ਪੰਥ ਨੂੰ ਉਹਨਾਂ ਦਾ ਘਾਟਾ ਹੈ। ਕਈ ਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੇ ਕਹਿਣਾ, ਬਾਬਾ ਜੀ ਇਹ ਨਿਹੰਗ ਕੌਣ ਹੈ ਜਿਹੜਾ ਇਦਾਂ ਬੋਲ ਰਿਹਾ? ਉਹਨਾਂ ਨੂੰ ਕਹਿਣਾ, ਤੁਸੀਂ ਆਪ ਹੀ ਗੱਲ ਕਰੋ, ਜੇ ਤੁਹਾਨੂੰ ਕੋਈ ਗੱਲਬਾਤ ਲੱਗਦੀ ਹੈ ਤਾਂ ਉਹਨਾਂ ਨਾਲ ਸਵਾਲ ਜਵਾਬ ਕਰ ਲਓ ਜਾ ਕੇ। ਪਹਿਲਾਂ ਤਾਂ ਤਸੱਲੀ ਕਰਾ ਦਈਦੀ ਸੀ, ਪਰ ਜੇ ਕਿਤੇ ਰਹਿ ਵੀ ਜਾਣੀ ਗੱਲਬਾਤ, ਫਿਰ ਕਹਿਣਾ ਮਹਾਂਪੁਰਖਾਂ ਨਾਲ ਆਪ ਹੀ ਗੱਲ ਕੇ ਉਹਨਾਂ ਤੋਂ ਜਵਾਬ ਲਓ ਤੇ ਤੁਹਾਨੂੰ ਹਰ ਗੱਲ ਦਾ ਜਵਾਬ ਉਹ ਵੀ ਜਿਹੜਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਕਈ ਵਾਰੀ ਜਿਹੜੇ ਉਤਰਾਅ ਚੜ੍ਹਾਅ ਪੰਥ ਚ ਆਉਂਦੇ, ਉਹ ਵੀ ਹਮੇਸ਼ਾ ਬਾਬਾ ਜੀ ਦੀ ਦਲੀਲ ਤੇ ਇਹਨਾਂ ਦੀ ਵਿਦਵਤਾ ਦੇ ਨਾਲ ਸਹਿਮਤ ਹੁੰਦੇ ਸੀ। ਬਾਬਾ ਜੀ ਨੇ ਆਪਣੀ ਵਿਦਵਤਾ ਦੇ ਨਾਲ ਬਹੁਤ ਵੱਡੇ ਜਿਹੜੇ ਕਾਰਜ ਕੀਤੇ, ਜਿਨ੍ਹਾਂ ਨੂੰ ਭਰਮ ਭੁਲੇਖੇ ਦੂਰ ਕੀਤੇ। ਸੋ ਗੁਰੂ ਸਾਹਿਬ ਨੇ ਇਹ ਜਿਹੜਾ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ, ਸੋ ਜਿਹੜਾ ਇਹ ਬਾਣਾ ਇਹਦਾ ਹਮੇਸ਼ਾ ਪ੍ਰਚਾਰ ਕੀਤਾ। ਗੁਰੂ ਸਾਹਿਬ ਨੇ ਵੀ ਇਹੀ ਬਾਣਾ ਪਹਿਨਣਾ ਕੀਤਾ ਜੋ ਨਿਹੰਗ ਸਿੰਘ ਫੌਜਾਂ ਪਹਿਨਦੀਆਂ ਨੇ। ਉਹਨਾਂ ਦੇ ਸਾਹਿਬਜ਼ਾਦੇ, ਜੇ ਆਪਾਂ ਬਾਬਾ ਦੀਪ ਸਿੰਘ ਜੀ ਦੀ ਜਿੰਨੇ ਵੀ ਸ਼ਹੀਦ ਹੋਏ ਨੇ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਹਮੇਸ਼ਾ ਯਾਦ ਕਰਦੇ ਹਾਂ, ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਕਾਇਮ ਕੀਤਾ। ਸੋ ਉਹ ਮਹਾਨ ਜਰਨੈਲ ਹੋਏ ਨੇ। ਉਵੇਂ ਹੀ ਬਾਬਾ ਜਿਹੜੇ ਸੀ ਧਰਮ ਸਿੰਘ ਜੀ, ਆਪਾਂ ਸਾਰਿਆਂ ਨੇ ਜਿਵੇਂ ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਏ। ਬਾਬਾ ਜੀ ਗੱਲ ਕਰ ਰਹੇ ਸੀ, ਰਾਣਾ ਰਾਓ ਨਾ ਕੋ ਰਹੈ, ਰੰਕ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ। ਸੋ ਬਾਬਾ ਜੀ ਹੋਰਾਂ ਨੇ ਜਿਹੜੀਆਂ ਵਿਦਵਤਾ ਦੀਆਂ ਖੋਜ ਭਰਪੂਰ ਜਿਹੜੇ ਆਪਾਂ ਨੂੰ ਸੁਨੇਹਾ ਦਿੱਤਾ, ਹਮੇਸ਼ਾ ਨਗਾਰੇ ਦੀ ਚੋਟ ਤੇ ਜਿਹੜਾ ਉਹਨਾਂ ਨੇ ਪਹਿਰਾ ਦਿੱਤਾ। ਸੋ ਜਿਹੜਾ ਰਣਜੀਤ ਨਗਾਰਾ, ਉਹ ਨਿਸ਼ਾਨ ਨਗਾਰੇ ਉਹ ਤਾਂ ਮੁੱਖ ਰੱਖਦੇ ਸੀ ਬੁੱਢਾ ਦਲ ਨੂੰ। ਉਹ ਸਾਰੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ਿਸ਼ ਕੀਤੇ ਜਿਹੜੇ ਨਿਸ਼ਾਨ ਨਗਾਰਾ ਸਾਹਿਬ ਤੇ ਜਿਹੜੇ ਹੈ ਉਹਨਾਂ ਦੇ ਸ਼ਸਤਰ ਬਸਤਰ ਬੁੱਢਾ ਦਲ ਦੇ ਕੋਲ ਮੌਜੂਦ ਨੇ। ਤੇ ਜਿਹੜੇ ਬਚਨ ਨੇ ਗੁਰੂ ਸਾਹਿਬ ਦੇ, ਜਦੋਂ ਤੱਕ ਬੁੱਢਾ ਦਲ ਦੇ ਜਥੇਦਾਰ ਜੋ ਵੀ ਬਚਨ ਕਰਦੇ ਨੇ, ਉਹ ਹਮੇਸ਼ਾ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕੀਤੇ ਸੀ ਬਾਬਾ ਬੁੱਢਾ ਜੀ ਨੂੰ, ਉਹ ਬਚਨ ਜਿਹੜੇ ਨੇ ਹੁਣ ਵੀ ਅਟੱਲ ਨੇ, ਹਮੇਸ਼ਾ ਅਟੱਲ ਰਹਿਣੇ ਨੇ। ਬਾਬਾ ਧਰਮ ਸਿੰਘ ਜੀ ਹਮੇਸ਼ਾ ਜਿਨ੍ਹਾਂ ਨੇ, ਮੈਂ ਬੇਨਤੀ ਕਰਦਾ ਆਪਾਂ ਸਾਰੇ ਉਹਨਾਂ ਦੇ ਕਦੇ ਵੀ ਮੈਂ ਮੇਰੀ ਨਹੀਂ ਰੱਖਣੀ ਚਾਹੀਦੀ, ਆਪਾਂ ਸਾਰੇ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ। ਤੇ ਉਹ ਮਹਾਂਪੁਰਖਾਂ ਨੇ, ਉਹ ਮਹਾਂਪੁਰਖ ਬੁੱਢਾ ਦਲ ਦੇ ਨਾਲ ਜੁੜੇ ਹੋਏ ਸੀ, ਆਪਾਂ ਸਾਰਿਆਂ ਨੇ ਉਹਨਾਂ ਦੀ ਸੋਚ ਦੇ ਨਾਲ ਹੀ ਜੁੜਨਾ ਤੇ ਇਹ ਨਹੀਂ ਦੇਖਣਾ ਕਿ ਬਾਬਾ ਜੀ ਫਲਾਣੇ ਨੂੰ ਕਿਤੇ ਦੇ ਦਈਏ, ਇਹ ਨਹੀਂ, ਆਪਾਂ ਸਾਰੇ ਵਿਦਵਤਾ ਦੇ ਨਾਲ ਆਪਾਂ ਅੱਗੇ ਵਧਾਉਣਾ। ਆਪਾਂ ਜਿਹੜੇ ਉਹਨਾਂ ਦੇ ਭੁਝੰਗੀ ਸਿੰਘ ਨੇ, ਪਰਮਵੀਰ ਸਿੰਘ ਜੀ, ਉਹ ਵੀ ਬਹੁਤ ਸੂਝਵਾਨ ਨੇ। ਤੇ ਜਿਹੜੀ ਇੱਕ ਮਾਣ ਮਰਿਆਦਾ ਦੀ ਗੱਲ ਹੁੰਦੀ ਹੈ, ਆਪਾਂ ਸਰੋਪਾ ਜਾਂ ਜੋ ਵੀ ਤੁਹਾਡਾ ਪਰਿਵਾਰ ਦੇ ਹੈਗੇ ਆ, ਉਹ ਜਿਵੇਂ ਸਾਡੀ ਧਾਰਮਿਕ ਹੈਗੀ ਹੈ ਗੱਲਬਾਤ, ਉਹਦੇ ਮੁਤਾਬਕ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਾਂ ਮਹਾਂਪੁਰਖ ਬਾਬਾ ਰਾਜਾ ਰਾਜ ਸਿੰਘ ਜੀ ਹੋਰ ਜਿਹੜੇ ਇੱਥੇ ਆਏ ਨੇ, ਧਾਰਮਿਕ ਤੌਰ ਤੇ ਉਹਨਾਂ ਨੂੰ ਜਿਹੜਾ ਸਰੋਪਾ ਤੇ ਜਿਹੜਾ ਉਹਨਾਂ ਨੂੰ ਦਸਤਾਰ ਉਹਨਾਂ ਦੇ ਸਜਾਈ, ਜਿਵੇਂ ਵੀ ਇਹਨਾਂ ਦਾ ਗੁਰਮਤ ਹੈਗਾ, ਉਹ ਆਪਾਂ ਉਹਨਾਂ ਦੇ ਸਿਰ ਤੇ ਰੱਖ ਦਿਆਂਗੇ। ਸੋ ਆਪਾਂ ਸਾਰਿਆਂ ਨੇ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਚੱਲਣਾ, ਚੜ੍ਹਦੀ ਕਲਾ ਦੇ ਨਾਲ ਆਪਾਂ ਉਹਨਾਂ ਦੇ ਜਿਹੜੇ ਕਾਰਜ ਨੇ ਉਹਨਾਂ ਨੂੰ ਅੱਗੇ ਵਧਾਉਣਾ। ਬਾਬਾ ਜੀ ਜਿਹੜੇ ਵੀ ਜੋ ਉਹਨਾਂ ਦੀਆਂ ਗ੍ਰੰਥ ਜਾਂ ਜੋ ਆਪਣੇ ਉਹਨਾਂ ਨੇ ਇਤਿਹਾਸ ਲਿਖੇ ਜਾਂ ਅਜੇ ਕੋਈ ਰਹਿ ਗਏ ਨੇ, ਉਹ ਆਪਾਂ, ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਪੂਰਾ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਤਨ ਮਨ ਧਨ ਦੇ ਨਾਲ ਸਾਰੀਆਂ ਅਕੈਡਮੀ ਜਿਹੜੀ ਹੈ ਸੱਚ ਖੋਜ ਅਕੈਡਮੀ ਬੁੱਢਾ ਦਲ ਜਿਹੜੀ ਹੈ, ਉਹਨੂੰ ਜਿਹੜਾ ਆਪਾਂ ਅੱਗੇ ਵਧਾਉਣਾ। ਤੇ ਜਿੱਥੇ ਵੀ ਮਾਇਆ ਦੀ ਜ਼ਰੂਰਤ ਹੁੰਦੀ ਹੈ, ਕੋਈ ਵੀ ਜ਼ਰੂਰਤ ਹੁੰਦੀ ਹੈ, ਤੁਸੀਂ ਸਾਰੇ ਖਾਵੈ ਖਰਚੈ ਰਲ ਮਿਲ ਭਾਈ ਤੋਟ ਨਾ ਆਵੈ ਵਾਧੋ ਜਾਈ। ਇਸ ਪਰਿਵਾਰ ਦੇ ਨਾਲ ਆਪਾਂ ਹਮੇਸ਼ਾ ਸੱਚਖੰਡ ਵਾਸੀ ਬਾਬਾ ਧਰਮ ਸਿੰਘ ਜੀ ਹੋਰਾਂ ਦੇ ਪਰਿਵਾਰ ਦੇ ਨਾਲ ਆਪਾਂ ਹਮੇਸ਼ਾ ਖੜੇ ਰਹਿਣਾ ਤੇ ਜਿਹੜੀ ਉਹਨਾਂ ਦੀ ਸੋਚ ਹੈ ਉਹਨੂੰ ਆਪਾਂ ਅੱਗੇ ਵਧਾਉਣਾ। ਉਹ ਸੋਚ ਕੀ ਸੀ? ਉਹਨਾਂ ਦੀ ਜਿਹੜੀ ਸੋਚ ਸੀ ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਮਰਿਆਦਾ ਬਖਸ਼ਿਸ਼ ਕੀਤੀ ਉਹਨੂੰ ਅੱਗੇ ਲੈ ਕੇ ਚੱਲਦੇ ਸੀ। ਕਦੇ ਵੀ ਉਹਨਾਂ ਨੇ ਜਿਹੜਾ ਜਿਵੇਂ ਬੁੱਢਾ ਦਲ ਨੇ ਹਮੇਸ਼ਾ ਜਿਹੜਾ ਸੱਚ ਤੇ ਮਰਿਆਦਾ ਤੇ ਪਹਿਰਾ ਦਿੱਤਾ, ਇਨ ਬਿਨ ਜਿਹੜੀ ਮਰਿਆਦਾ ਨੂੰ ਉਹ ਲਾਗੂ ਰੱਖਿਆ। ਭਾਵੇਂ ਆਪਾਂ ਨਾਨਕਸਰ ਵਾਲੇ ਮਹਾਂਪੁਰਖ ਨੇ, ਜਿੰਨੇ ਵੀ ਮਹਾਂਪੁਰਖ ਨੇ, ਸਾਰੇ ਬੁੱਢਾ ਦਲ ਦੇ ਅੰਮ੍ਰਿਤਧਾਰੀ ਸੀ। ਜੇ ਪਟਿਆਲੇ ਵਾਲੇ ਰਾਜੇ ਦੀ ਗੱਲ ਕਰਦੇ ਆ, ਪਟਿਆਲੇ ਵਾਲੇ ਜਿਹੜੇ ਮਹਾਰਾਜਾ ਸੀ ਬਾਬਾ ਆਲਾ ਸਿੰਘ ਜੀ। ਅੱਛਾ, ਇਹ ਕਈਆਂ ਦਾ ਵਿਚਾਰ ਹੁੰਦਾ, ਪਰ ਆਪਾਂ ਦੇਖੋ ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਜਦੋਂ ਕੋਈ ਵਿਦਵਾਨ ਪੈਦਾ ਹੁੰਦਾ, ਬਹੁਤ ਵਿਦਵਾਨ ਆਉਂਦੇ ਨੇ, ਤੇ ਆਪਾਂ ਜਿਹੜਾ ਉਹ ਵਿਦਵਾਨਾਂ ਦੇ ਜਾਂ ਉਹਨਾਂ ਨੂੰ, ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਵਿਦਵਾਨਾਂ ਨੇ ਚੱਲਣਾ ਹੈ। ਪਰ ਜੇ ਆਪਾਂ ਸਾਰੇ ਹੀ ਇਹ ਸੋਚਾਂਗੇ ਕਿ ਜਦੋਂ ਬੁੱਢਾ ਦਲ ਜਿਹੜਾ ਉਹ ਬੁੱਢਾ ਦਲ ਨੂੰ ਅੱਗੇ ਰੱਖਦੇ ਸੀ, ਜੇ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਜੋ ਚਾਹੁੰਦੇ ਨੇ ਉਹਨਾਂ ਦੇ ਭੁਝੰਗੀ ਸਿੰਘ, ਉਵੇਂ ਆਪਾਂ ਜਿਹੜਾ ਇਹ ਕਾਰਜ ਕਰਨਾ ਆਪਸ ਦੇ ਵਿੱਚ। ਆਪਾਂ ਕਿਉਂ ਕਿਸੇ ਦਾ ਸਾਰੇ ਨਾ ਕੋ ਵੈਰੀ ਨਾਹੇ ਬਗਾਨਾ, ਸਗਲ ਸੰਗ ਹਮਕੋ ਬਣ ਆਈ। ਬਾਬਾ ਜੀ ਸਾਹਮਣੇ ਹੀ ਅਜੇ ਬਚਨ ਕਰ ਰਹੇ ਸੀ ਤੇ ਗਿਆਨ ਉਹਨਾਂ ਦੇ ਆਪਾਂ ਜਿਹੜੇ ਗਿਆਨ ਉਹਨਾਂ ਨੇ ਦਿੱਤਾ ਉਹਦੇ ਤੇ ਅਮਲ ਕਰਨਾ। ਆਪਾਂ ਸਾਰੇ ਹੀ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ ਜੀਓ, ਸ਼ਬਦ ਗਿਆਨ ਦੇ ਨਾਲ ਜੁੜਨਾ। ਜਿਹੜਾ ਇਹ ਚੀਜ਼ਾਂ ਜਿਹੜੀਆਂ ਭਾਵੇਂ ਆਪਾਂ ਸਾਰੇ ਹੀ ਬਾਬਾ ਧਰਮ ਸਿੰਘ ਜੀ ਕਹਾ ਲਓ, ਉਹਦੇ ਨਾਲ ਨਹੀਂ ਕੁਛ ਵੀ, ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ, ਆਪਾਂ ਉਹਨਾਂ ਦੀਆਂ ਜਿਹੜੇ ਅਧੂਰੇ ਕਾਰਜ ਨੇ ਉਹ ਆਪਾਂ ਪੂਰੇ ਕਰਨੇ ਨੇ। ਜੇ ਆਪਾਂ ਇਹ ਸੋਚੀਏ ਵੀ ਆਪਾਂ ਸਾਰੇ ਹੀ ਭਾਵੇਂ ਸਾਰੇ ਹੀ ਕਹਾਉਣ ਲੱਗ ਜਾਓ, ਉਹਦੇ ਨਾਲ ਨਹੀਂ। ਇੱਕ ਪਿਆਰ ਤੇ ਸਤਿਕਾਰ ਤਾਂ ਹੀ ਹੁੰਦਾ ਜੇ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦਿਆਂਗੇ। ਸਾਰੀ ਸੰਗਤ ਇੱਕ ਤੋਂ ਇੱਕ ਜਿਹੜੇ ਮਹਾਨ ਵਿਦਵਾਨ ਆ, ਆਪਾਂ ਇਹਨਾਂ ਦੇ ਅੱਗੇ ਸਿਰ ਝੁਕਾਉਂਦੇ ਆ। ਮਹਾਂਪੁਰਖ ਜਿਹੜੇ ਬੁੱਢਾ ਦਲ ਦੇ ਸੀ ਤੇ ਬੁੱਢਾ ਦਲ ਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ, ਜਿਵੇਂ ਸਮੁੰਦਰ ਦੇ ਵਿੱਚ ਨਦੀਆਂ ਨਾਲੇ ਆਏ ਪਵੈ ਵੇ ਸੁਰਸਰੀ, ਮਿਲ ਸੁਰਸਰੀ ਪਾਵਨ ਪਵਿੱਤਰ ਹੋਏ ਆਵੈ। ਸੋ ਨਦੀਆਂ ਨਾਲੇ ਜਿਹੜੇ ਜਾ ਕੇ ਉਹ ਦਰਿਆ 'ਚ ਜਾਂਦੇ, ਦਰਿਆ ਜਿਹੜਾ ਸਮੁੰਦਰ 'ਚ ਤੇ ਇੱਕ ਹੀ ਰੂਪ ਹੋ ਜਾਂਦਾ। ਸੋ ਜਿੰਨੇ ਵਿਦਵਾਨ ਨੇ ਆਪਾਂ ਸਾਰੇ ਹੀ ਬਾਬਾ ਜੀ ਦਾ ਹੀ ਰੂਪ ਹੈ। ਇਹ ਨਾ ਸਮਝੋ ਕਿ ਫਲਾਣਾ ਬਣ ਜਾਵੇ ਜਾਂ ਇਹ ਨਹੀਂ, ਆਪਾਂ ਸਾਰੇ ਇਹ ਕੰਮ ਤੋਂ ਉੱਪਰ ਉੱਠ ਕੇ ਉਹਨਾਂ ਦੀ ਸੋਚ ਤੇ ਪਹਿਰਾ ਦਈਏ ਆਪਾਂ, ਤੇ ਪਿਆਰ ਦੇ ਨਾਲ ਆਪਾਂ ਮਹਾਂਪੁਰਖਾਂ ਦੀ ਯਾਦ ਉਹਨਾਂ ਦੀ। ਵੈਸੇ ਆਪਾਂ ਜੇ ਸਾਰੇ ਇਕੱਠੇ ਹੋ ਕੇ ਜਿਹਦੇ ਵਿੱਚ ਬਲ ਹੈ ਉਹ ਆਪਣਾ ਵਧੀਆ ਕੋਈ ਉਹਨਾਂ ਦੀਆਂ ਜਿਹੜੇ ਲਿਖ ਕੇ ਗਏ ਨੇ ਉਹ ਛਪਾਈਏ, ਉਹ ਸੰਗਤ ਦੇ ਵਿੱਚ ਵੰਡੀਏ, ਵਿਦਵਤਾ ਨਾਲ ਜਵਾਬ ਦਈਏ। ਨਾ ਆਪਾਂ ਇੱਕ ਅੱਗੇ ਹੀ ਇੰਨੇ ਦਲ ਉੱਠੇ ਹੋਏ ਨੇ, ਕਿੰਨੇ ਕੋਈ ਆਹ ਅਕਾਲੀ ਦਲ ਹੈ, ਫਲਾਣਾ ਹੈ ਜੀ, ਫਲਾਣਾ ਹੈ, ਕਿੰਨੇ ਨਿਹੰਗ ਸਿੰਘ ਹੈ। ਗੁਰੂ ਸਾਹਿਬ ਨੇ ਇਹ ਆਪਾਂ ਨੂੰ ਜਿਹੜਾ ਉਪਦੇਸ਼ ਦਿੱਤਾ ਹੋਇਆ ਸਾਂਝੀਵਾਲਤਾ, ਉਹਦੇ ਤੇ ਕਾਇਮ ਰਹੀਏ ਤੇ ਗੁਰੂ ਸਾਹਿਬ ਕਿਰਪਾ ਕਰਨ। ਬਾਬਾ ਸੁੱਚਾ ਸਿੰਘ ਜੀ, ਬਾਬਾ ਤੁਸੀਂ ਉਹਨਾਂ ਦੇ ਭੁਝੰਗੀ ਹੋ, ਸਾਰੇ ਹੀ ਬਾਬਾ ਸੁਖਚੈਨ ਸਿੰਘ ਜੀ, ਸਾਰੇ ਤੁਸੀਂ ਵੀ ਬੁੱਢਾ ਦਲ ਦੇ ਹੀ ਅੰਸ ਬੰਸ ਹੋ। ਆਪਾਂ ਇਹ ਗੱਲ 'ਚ ਨਹੀਂ ਪੈਣਾ, ਇਹਨਾਂ ਦੇ ਪਰਿਵਾਰ ਦੀ ਜਿਹੜੀ ਇੱਛਾ ਹੈ ਉਹਦੇ ਮੁਤਾਬਕ ਆਪਾਂ ਚੱਲਣਾ, ਜੋ ਜਿਹਨੂੰ ਇਹ ਕਹਿਣਗੇ ਆਪਾਂ ਉਵੇਂ ਕਰਾਂਗੇ, ਆਪਾਂ ਬਾਹਰ ਨਹੀਂ ਜਾਣਾ ਕਿ ਫਿਰ ਵਿਦਵਾਨਾਂ ਨੇ ਵੀ ਆਪਣੀ ਹਾਜ਼ਰੀ ਲਵਾਉਣੀ ਹੈ। ਮੈਂ ਜਿੱਥੇ ਸਾਡੇ ਜਿਹੜੇ ਫੂਲਕਾ ਜੀ ਐਡਵੋਕੇਟ ਆਏ ਨੇ, ਬੈਂਸ ਸਾਹਿਬ, ਹੋਰ ਜਿੰਨੇ ਵੀ ਸਾਡੇ ਸੱਜਣ ਭਰਾ, ਬਾਬਾ ਇੱਥੇ ਆ ਜਾਓ, ਜਿੰਨੇ ਵੀ ਸਾਡੇ ਪਿਆਰ ਵਾਲੇ ਆਏ ਨੇ, ਕਦੇ ਵੀ ਮੈਂ ਭਾਵੇਂ ਦਲ ਪੰਥ ਬਾਬਾ ਬਿਧੀ ਚੰਦ ਜੀ ਮਹਾਂਪੁਰਖ, ਹੋਰ ਜਿੱਥੇ ਵੀ ਬਾਬਾ ਬਕਾਲਾ ਵਾਲੇ ਮਹਾਂਪੁਰਖ, ਸਾਰੇ ਜਿੱਥੇ ਜਿੱਥੇ ਵੀ ਕੋਈ ਵੀ ਗੱਲ ਹੁੰਦੀ ਹੈ, ਆਪਾਂ ਹਮੇਸ਼ਾ ਇਹ ਕਹਿੰਦੇ ਆ ਵੀ ਇੱਕ ਗੱਲਬਾਤ ਹੋਣੀ ਚਾਹੀਦੀ ਹੈ। ਸਾਰੇ ਮਹਾਂਪੁਰਖਾਂ ਵੱਲੋਂ, ਸਾਰੇ ਦਲਾਂ ਪੰਥਾਂ ਵੱਲੋਂ ਬਾਬਾ ਸੱਚਖੰਡ ਵਾਸੀ ਬਾਬਾ ਧਰਮ ਸਿੰਘ ਜੀ ਨੂੰ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਆਪਣੇ ਵੱਲੋਂ ਖਿਮਾ ਦਾ ਜਾਚਕ ਹੋਵਾਂਗਾ, ਹਾਜ਼ਰੀ ਲਵਾਉਂਦਾ ਹੋਇਆ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।